ਕਮਾਉਣਾ ਬਹੁਤ ਔਖਾ ਹੈ, ਕਿਸੇ ਨੂੰ ਬਰਬਾਦ ਕਰਨਾ ਸੌਖਾ ਹੈ, ਪਰ ਇਹ ਨਾ ਸੋਚੋ ਕਿਸੇ ਨੂੰ ਬਰਬਾਦ ਕਰਕੇ ਤੁਸੀਂ ਆਪ ਸੁੱਖ ਦੇ ਸਾਹ ਲੈ ਲਓਗੇ।
ਸਿਰਫ ਜਿਹੜਾ ਹੋਜ਼ਰੀ ਵੇਸਟ ਸੀਗਾ, ਉਹ ਥੋੜਾ ਡਿਸਟਰੋਏ ਹੋ ਗਿਆ ਹੈ ਔਰ ਪ੍ਰਸ਼ਾਸਨ ਪੂਰੀ ਤਰੀਕੇ ਦੇ ਨਾਲ ਇਹ 'ਤੇ ਕਾਬੂ ਪਾ ਰਿਹਾ ਹੈ।
ਦਾਦਾ ਮੋਟਰ ਦਾ ਏਰੀਆ ਹੈ ਔਰ ਇਹ ਹੋਜਰੀ ਵੇਸਟ ਦਾ ਗੋਡਾਊਨ ਸੀਗਾ, ਯਾਨੀ ਕਿ ਬਹੁਤ ਅ, ਪੱਧਰ ਤੇ ਮਾਲ ਲੱਗਿਆ ਹੋਇਆ ਸੀਗਾ ਤੇ ਸਾਰਾ ਮਾਲ ਯਾਨੀ ਕਿ ਖਤਮ ਹੋ ਗਿਆ। ਬਹੁਤ ਵੱਡਾ ਨੁਕਸਾਨ ਹੈ। ਪਿਛਲੀ ਜਿਹੜੀ ਬਿਲਡਿੰਗ ਹੈ, ਉਹਨਾਂ ਨੂੰ ਖਤਰਾ ਵਾ ਇਸ ਟਾਈਮ ਦਾ, ਮਤਲਬ ਕਿ ਹਜੇ ਕੰਟਰੋਲ ਨਹੀਂ ਹੈ। ਇਹ ਜੇ ਜਲਦ ਕੰਟਰੋਲ ਹੋ ਜਾਂਦੀ ਹੈ ਤਾਂ ਪਿਛਲੀ ਬਿਲਡਿੰਗ ਬਚ ਸਕਦੀ ਹੈ।
ਪੰਜਾਂ ਮਿੰਟਾਂ ਦੇ ਵਿੱਚ ਬੰਦੇ ਨੇ ਫੋਨ ਸੁਣਦਾ ਬਾਹਰ ਚਲਿਆ ਗਿਆ ਤੇ ਕਿਸੇ ਨੇ ਸ਼ਰਾਰਤ ਕੀਤੀ ਹੈ ਤਾਂ ਖੋਹ ਦਾ ਕੰਮ, ਖੋਹ ਨੂੰ ਅੱਗ ਪੈਂਦੀ ਹੈ ਪੈਟਰੋਲ ਵਾਂਗੂ, ਪੈਟਰੋਲ ਵਾਂਗੂ ਅੱਗ ਪੈਂਦੀ ਹੈ ਇਹਨੂੰ। ਇਹ ਜਾਣ ਬੁੱਝ ਕੇ ਸ਼ਰਾਰਤ ਕਰਕੇ ਨਾ ਬੰਦੇ ਦਾ ਜਾਣੀ ਕਿ ਨੁਕਸਾਨ ਕਰ ਲਿਆ ਕੋਈ ਬੰਦਾ। ਪਰ ਫਿਰ ਵੀ ਅਸੀਂ ਕਹਿੰਦੇ ਵੀ ਜਿਹੜੇ ਆਪਣੇ ਆਲੇ ਦੁਆਲੇ ਸਾਥੀ ਖੜੇ ਆ, ਇਹਨਾਂ ਦੇ ਸ਼ਾਬਾਸ਼ ਹੈ ਜਿਨ੍ਹਾਂ ਨੇ ਫਿਰ ਵੀ ਨੱਠ ਭੱਜ ਕੇ ਜਿੰਨਾ ਵੀ ਬਚਾਅ ਹੋਇਆ ਇਹਨਾਂ ਦਾ ਕੀਤਾ। ਆ ਗੱਡੀ ਭਰੀ ਪਈ ਖੜੀ ਆ ਮਾਲ ਦੀ, ਜਿੰਨਾ ਕੁ ਬਚਾਅ ਹੋਇਆ ਇਹਨਾਂ ਨੇ ਕੀਤਾ ਇਹਨਾਂ ਦਾ।
ਦੇ ਅੰਦਰ ਕਿਸੇ ਨੇ ਮੇਰੇ ਗੋਦਾਮ 'ਚ ਅੱਗ ਲਾਤੀ, ਮੇਰਾ ਕੁਝ ਨਹੀਂ ਬਚਿਆ ਜੀ। ਮੇਰਾ ਬਹੁਤ ਬੁਰਾ ਹਾਲ, ਕਿਤਨੇ ਮੇਰਾ ਨੁਕਸਾਨ ਹੋ ਗਿਆ, ਸਾਰਾ ਮਾਲ ਜਲ ਕੇ ਰਾਖ ਹੋ ਗਿਆ ਜੀ। ਮੇਰੀ ਸਾਡੇ ਸਾਹਮਣੇ ਹੀ ਸਾਰਿਆਂ ਨੂੰ ਪਤਾ ਹੀ ਮੈਂ ਝੂਠ ਬੋਲਦਾ, ਕਿੰਨਾ ਮੇਰਾ ਮਾਲ ਪਿਆ ਕੀ ਹੈ। ਸਾਰੇ ਤੇ ਕੰਮ ਕਰਦੇ ਹੀ ਹੈ ਜੀ। ਮੈਂ ਕਿਸੇ ਦੇ ਥੋੜੀ, ਮੈਂ ਆਪਣਾ ਕਿਸੇ ਨੂੰ ਦੱਸਦਾ, ਮੇਰਾ ਤਾਂ ਕੁਝ ਨਹੀਂ ਬਚਿਆ ਹਾਲੇ ਜੀ ਮੇਰਾ।
फिर मेरे को बच्चा गया, अब तुम्हारे गोदाम में आग लगी है, सामान भी जा लिया। तो मैं आया इधर, देखा सारा ही सुहा होया पड़ा है।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਤੁਹਾਨੂੰ ਦੱਸ ਦਈਏ ਕਿ ਜਿਹੜਾ ਅਸਮਾਨ ਹੈ ਕਾਲੇ ਧੂਏ ਵਿੱਚ ਘਿਰਿਆ ਹੋਇਆ ਹੈ। ਇੱਕ ਜਿਹੜੇ ਗੋਦਾਮ ਹੈ, ਖੋਹ ਦਾ ਜਿਹੜਾ ਗੋਦਾਮ ਹੈ, ਉਸ ਵਿੱਚ ਜਿਹੜੀ ਅੱਗ ਲੱਗ ਚੁੱਕੀ ਹੈ ਤੇ ਮੌਕੇ ਤੇ ਦੋ ਫਾਇਰ ਬ੍ਰਿਗੇਡ ਪਹੁੰਚੇ ਹੋਏ ਨੇ ਤੇ ਲੱਖਾਂ ਦਾ ਜਿਹੜਾ ਸਮਾਨ ਹੈ ਉਹ ਸੜ ਕੇ ਸੁਆਹ ਹੋ ਗਿਆ ਹੈ। ਮੌਕੇ ਦਾ ਜਾਇਜ਼ਾ ਲੈਣ ਵਾਸਤੇ Ludhiana ਦੇ ਮੇਅਰ ਜੀ ਵੀ ਪਹੁੰਚੇ ਹੋਏ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਤੇ ਜਿਹੜਾ ਹੁਣ ਦੱਸ ਦਈਏ ਕਿ ਇਹ ਅੱਗ ਲੱਗੇ ਨੂੰ ਇੱਕ ਘੰਟਾ ਹੋ ਚੁੱਕਿਆ ਹੈ ਤੇ ਜਿਹੜੀ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਉਹ ਅੱਗ ਤੇ ਪਾ- ਅ, ਕਾਬੂ ਪਾਉਣ ਲਈ ਲੱਗੇ ਹੋਏ ਨੇ ਤੇ ਜਿਹੜੇ ਪਾਣੀ ਦੀ ਬਰਸਾਤ ਕਰ ਰਹੇ ਨੇ, ਪਰ ਹੁਣ ਤੱਕ ਜਿਹੜਾ ਅੱਗ ਤੇ ਕਾਬੂ ਨਹੀਂ ਪਾਇਆ ਜਾ ਚੁੱਕਿਆ ਹੈ। ਤੇ ਜਿਹੜਾ ਜਿਨ੍ਹਾਂ ਦਾ ਇਹ ਗੋਦਾਮ ਸੀਗਾ, ਉਹਨਾਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਗੋਦਾਮ ਹੈ, ਇਹਨਾਂ ਨੇ ਕੱਲ੍ਹ ਹੀ ਜਿਹੜਾ ਸਮਾਨ ਮੰਗਾਇਆ ਸੀ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਤੇ ਉਹ ਸੜ ਕੇ ਸੁਆਹ ਹੋ ਗਿਆ ਹੈ। ਤੇ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਇੱਕ ਵਾਰੀ ਇਸ ਗੋਦਾਮ ਦੇ ਵਿੱਚ ਅੱਗ ਲੱਗੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਗ ਲੱਗਣ ਦਾ ਕੋਈ ਕਾਰਨ ਹੁਣ ਤੱਕ ਪਤਾ ਲੱਗ ਚੁ- ਲੱਗ ਸਕਿਆ?
ਪਹਿਲਾਂ ਤਾਂ ਜੀ ਆਪਣੀ ਇਨਸਾਨੀਅਤ ਨਿਭਾਉਣ ਵਾਸਤੇ ਅਸੀਂ ਜਿੱਥੇ ਕੋਈ ਘਟਨਾ ਹੁੰਦੀ ਹੈ, ਸਾਨੂੰ ਲੱਗਦਾ ਕਿ ਕਿਆ ਸਾਡੇ ਕਿਸੇ ਪਰਿਵਾਰ ਦੇ ਮੈਂਬਰ ਦੇ ਨਾਲ ਹੋਈ ਹੈ, ਤੇ ਅਸੀਂ ਆਪਣੀ ਇਨਸਾਨੀਅਤ ਨਿਭਾਉਣ ਵਾਸਤੇ ਇੱਥੇ ਪਹੁੰਚਦੇ ਹਾਂ। ਤੇ ਆ ਕੇ ਜਦੋਂ ਇੱਥੇ ਪਤਾ ਕੀਤਾ ਹੈ ਕਿ ਕਿਸ ਪਰਿਵਾਰ ਦੇ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਿਸੇ ਦੀ ਸ਼ਰਾਰਤ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਕਮਾਉਣਾ ਬਹੁਤ ਔਖਾ ਹੈ, ਕਿਸੇ ਨੂੰ ਬਰਬਾਦ ਕਰਨਾ ਸੌਖਾ ਹੈ, ਪਰ ਇਹ ਨਾ ਸੋਚੋ ਕਿਸੇ ਨੂੰ ਬਰਬਾਦ ਕਰਕੇ ਤੁਸੀਂ ਆਪ ਸੁੱਖ ਦੇ ਸਾਹ ਲੈ ਲਓਗੇ। ਖਾਲੀਆਂ ਭਰਨੀਆਂ ਸਭ ਇੱਥੇ ਹੈ। ਜੇ ਕਿਸੇ ਦੇ ਵਾਸਤੇ ਤੁਸੀਂ ਟੋਆ ਪੱਟਦੇ ਹੋ ਤੇ ਆਪ ਵੀ ਡਿੱਗਣ ਦਾ ਜਿਹੜਾ ਧਿਆਨ ਰੱਖਿਓ, ਠੀਕ ਹੈ। ਬਾਕੀ ਮਾਲ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋਇਆ, ਠੀਕ ਹੈ। ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੈ ਤੇ ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਾਂ।
ਬਾਕੀ ਜਿਹੜਾ ਵੀ ਬੰਦਾ ਇਸ ਸ਼ਰਾਰਤ ਦਾ ਅੰਜਾਮਦਾਰ ਮਿਲਦਾ ਹੈ ਤੇ ਉੱਤੇ ਬਣਦੀ ਕਾਰਵਾਈ ਕਰਵਾਵਾਂਗੇ। ਕੌਂਸਲਰ ਸਾਹਿਬ, ਭੂਸ਼ਣ ਭਾਜੀ, ਸਾਰੇ ਜਾਣੇ ਇੱਥੇ ਪਹੁੰਚੇ ਆ ਤੇ ਪਰਿਵਾਰ ਦੇ ਨਾਲ ਖੜੇ ਆ। ਜੈ ਸ਼੍ਰੀ ਰਾਮ।
ਤੇ ਦੱਸ ਦਈਏ ਕਿ ਜੇ ਇਦਾਂ ਦੀ ਜਿਹੜਾ
ਤਾਂ ਮੌਕੇ ਤੇ ਚਾਰ ਗੱਡੀਆਂ ਖੜੀਆਂ ਜੀ। ਇਤਲਾਹ ਸਰ ਇਹਨਾਂ ਚੋਂ ਕਿਸੇ ਨੇ ਦਿੱਤੀ ਹੋਣੀ ਹੈ ਜੀ, ਤੇ ਤੁਸੀਂ ਆਪ ਦੇਖ ਸਕਦੇ ਹੋ ਓਪਨ ਦੇ ਵਿੱਚ ਹੀ ਸਾਰਾ ਖੁੱਲਾ ਮਾਲ ਪਿਆ ਸੀਗਾ ਜੀ। ਹੁਣ ਕੀ ਪਤਾ ਜੀ ਕਿਸ ਤਰ੍ਹਾਂ ਇਹਦੇ ਚ ਅੱਗ ਲੱਗ ਗਈ, ਕੁਝ ਕਹਿ ਨਹੀਂ ਸਕਦੇ ਹੈਗੇ, ਕਿਉਂਕਿ ਉੱਪਰ ਤਾਂ ਕੋਈ ਬਿਜਲੀ ਦੇ ਕੋਈ ਵਾਇਰ ਵੀ ਹੈ ਨਹੀਂਗੀ, ਤੇ ਇਹ ਤਾਂ ਹੁਣ ਇਹਨਾਂ ਨੂੰ ਪਤਾ ਹੈ ਕਿਸ ਤਰ੍ਹਾਂ ਅੱਗ ਲੱਗੀ ਹੋਣੀ ਹੈ ਜੀ। ਅੱਗ ਤੇ ਇਸ ਟਾਈਮ ਕਾਬੂ ਹੈਗਾ ਜੀ, ਗੱਡੀਆਂ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਚਾਰ।
ਓਪਨ ਜਿਹੜਾ ਹੋਜ਼ਰੀ ਵੇਸਟ ਪਿਆ ਸੀ ਉਹਨੂੰ, ਸੋ ਮੌਕੇ ਤੇ ਪਹੁੰਚਿਆ ਔਰ ਫਟਾਫਟ ਪ੍ਰਸ਼ਾਸਨ ਵੱਲੋਂ ਜੋ ਬਣਦੇ ਸਟੈਪ ਸੀ, ਫਾਇਰ ਬ੍ਰਿਗੇਡਸ ਤੁਰੰਤ ਭੇਜੀਆਂ ਗਈਆਂ ਔਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਿਰਫ ਜਿਹੜਾ ਹੋਜ਼ਰੀ ਵੇਸਟ ਸੀਗਾ ਉਹ ਥੋੜਾ ਡਿਸਟਰੋਏ ਹੋ ਗਿਆ ਹੈ ਔਰ ਪ੍ਰਸ਼ਾਸਨ ਪੂਰੀ ਤਰੀਕੇ ਦੇ ਨਾਲ ਇਹ 'ਤੇ ਕਾਬੂ ਪਾ ਰਿਹਾ ਹੈ। ਔਰ ਇਸ ਤੋਂ ਬਾਅਦ ਜੋ ਵੀ ਬੰਦਾ ਹੋਊਗਾ ਕਿ ਕਿਉਂ ਅੱਗ ਲੱਗੀ ਹੈ ਜਾਂ ਕੀ ਇਹਦੇ ਵਾਸਤੇ ਅਸੀਂ ਫਰਦਰਲੀ ਪ੍ਰੀਕਾਸ਼ਨਸ ਲੈ ਸਕਦੇ ਹਾਂ, ਸਟੈਪ ਲੈ ਸਕਦੇ ਹਾਂ, ਉਹਦੇ ਲਈ ਅਸੀਂ ਜ਼ਰੂਰ ਡੈਫੀਨੇਟਲੀ ਕਰਾਂਗੇ।
ਤਕਰੀਬਨ ਇੱਕ ਘੰਟਾ ਪਹਿਲਾਂ ਪਤਾ ਲੱਗਿਆ ਕਿ ਅੱਗ ਲੱਗੀ ਹੈ ਔਰ ਇੱਥੇ ਮਾਲਕ ਨਾ ਹੋਣ ਕਰਕੇ ਫਾਇਰ ਬ੍ਰਿਗੇਡ ਨੂੰ ਫੋਨ ਕੰਪਲੀਟ ਲੇਟ ਗਈ ਹੈ। ਆਂਢੀ ਗੁਆਂਢੀ ਨੇ ਕੀਤੀ ਹੈ, ਉਹ ਵੀ ਯਾਨੀ ਕਿ ਪੁਲਿਸ ਨੂੰ ਕੰਪਲੀਟ ਕੀਤੀ ਹੈ ਔਰ ਇਸ ਕਰਕੇ ਪੰਦਰਾਂ ਵੀਹ ਮਿੰਟ ਅ, ਜਦੋਂ ਫਾਇਰ ਬ੍ਰਿਗੇਡ ਲੇਟ ਹੋ ਗਈ ਤੇ ਅੱਗ ਦਾ ਭਾਂਬੜ ਮਚ ਗਿਆ। ਔਰ ਅ, ਜਦੋਂ ਹੀ ਮੈਨੂੰ ਪਤਾ ਲੱਗਿਆ ਉਦੋਂ ਹੀ ਯਾਨੀ ਕਿ ਅਸੀਂ ਫੋਨ ਕਰਕੇ ਗੱਡੀਆਂ ਮੰਗਾ ਕੇ ਤਕਰੀਬਨ ਪੰਜ ਗੱਡੀਆਂ ਲੱਗੀਆਂ ਹੋਈਆਂ ਤੇ ਹੁਣ ਕੰਟਰੋਲ ਆ।
ਕੀ ਲੱਗਦਾ ਹੈ ਕਿ ਪਹਿਲਾਂ ਵੀ ਇੱਕ ਵਾਰੀ ਇੱਥੇ ਅੱਗ ਲੱਗ ਚੁੱਕੀ ਹੈ, ਮਾਲਕ ਵੱਲੋਂ ਇਹ ਗੱਲ ਆਖੀ ਗਈ ਹੈ, ਤੇ ਸ਼ਰਾਰਤੀ ਅੰਸ- ਅਨਸਰ ਦਾ ਵੀ ਕੰਮ ਹੋ ਸਕਦਾ ਹੈ?
ਪਹਿਲਾਂ ਜਿਹੜੀ ਅੱਗ ਲੱਗੀ ਹੈ ਉਹ ਮੇਰੀ ਨੌਲੇਜ 'ਚ ਨਹੀਂ ਹੈ, ਨਾ ਉਸ ਦੀ ਕੋਈ ਜਾਣਕਾਰੀ ਹੈ ਮੇਰੇ ਕੋਲ, ਪਰ ਜਿਹੜੀ ਹੁਣ ਇਹ ਅੱਗ ਲੱਗੀ ਹੈ ਇਹ ਯਾਨੀ ਕਿ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਪਰਮਾਤਮਾ ਦਾ ਸ਼ੁਕਰ ਮਨਾਉਣਾ ਹੈ ਕਿ ਕਿ ਜਾਨੀ ਨੁਕਸਾਨ ਨਹੀਂ ਹੋਇਆ, ਮਾਲ ਦਾ ਨੁਕਸਾਨ ਹੋਇਆ। ਔਰ ਅ, ਇਹਦੀ ਤਫਤੀਸ਼ ਕਰਾਵਾਂਗੇ ਵਧੀਆ ਤਰੀਕੇ ਨਾਲ। ਜੇ ਕੋਈ ਸ਼ਰਾਰਤੀ ਤੱਤਰ, ਕੋਈ ਸ਼ਰਾਰਤੀ ਅਨਸਰ, ਜਿਵੇਂ ਦੱਸਿਆ ਜਾ ਰਿਹਾ ਕਿ ਕਿਸੇ ਸ਼ਰਾਰਤੀ ਤੱਤਵ ਨੇ ਇਹ ਹਰਕਤ ਕੀਤੀ ਹੈ, ਜੇ ਕੋਈ ਸ਼ਰਾਰਤੀ ਤੱਤਵ ਨਿਕਲਿਆ ਇਨਵੈਸਟੀਗੇਸ਼ਨ 'ਚ ਤੇ ਉਹ ਤੇ
ਸਰ ਵੀ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ।
ਗੁਰਦਿਆਲ ਜੀ, ਅੱਗ ਲੱਗੀ ਹੈ ਜੀ, ਬਚਾਅ ਕਾਰਜ ਵੈਸੇ ਚਲੋ ਜਾਰੀ ਨੇ, ਪਰ ਲੋਕਾਂ ਦਾ ਇਹ ਕਹਿਣਾ ਹੈ ਵੀ ਜਿਹੜੀ ਫਾਇਰ ਬ੍ਰਿਗੇਡ ਆ ਉਹ ਬੜੇ ਲੇਟ ਟਾਈਮ ਤੇ ਪਹੁੰਚੀ ਹੈ।
ਨਹੀਂ ਵੀਰੇ, ਆ- ਆਪਾਂ ਤਾਂ ਜਦੋਂ ਸਾਨੂੰ ਇਤਲਾਹ ਮਿਲੀ ਆ ਉਹ ਜਿਹੜੀ ਕੰਟਰੋਲ ਤੇ ਕਾਲ ਕੀਤੀ ਆ, ਦਸ ਪੰਦਰਾਂ ਮਿੰਟ ਤਾਂ ਇੰਨਾ ਰਸਤੇ ਲੱਗਦਾ ਹੀ ਆ, ਟਾਈਮ ਲੱਗਦਾ ਨਾ, ਟ੍ਰੈਫਿਕ ਹੈ ਤਾਂ ਹੈ, ਲੋਕੇਸ਼ਨ ਇਹੋ ਜਿਹੀ ਯੂਨੀਕ ਜਿਹੀ ਲੋਕੇਸ਼ਨ ਸੀਗੀ। ਲੱਗੇ ਹੋਏ ਤੁਹਾਡੇ ਸਾਹਮਣੇ ਦੇਖੋ, ਜ਼ਿਆਦਾ ਮੋਸਟਲੀ ਕੰਟਰੋਲ ਹੋ ਗਿਆ ਹੈ। ਠੀਕ ਹੈ ਜੀ, ਕਿਸੇ ਜਾਨੀ ਜਾਂ ਕਿਸੇ ਦਾ ਮਾਲੀ ਨੁਕਸਾਨ ਕੋਈ ਜ਼ਿਆਦਾ ਨਹੀਂ ਹੈ, ਕੰਟਰੋਲ ਕਰ ਲਿਆ ਆਪਾਂ, ਦਸ ਪੰਦਰਾਂ ਮਿੰਟ ਸਾਰਾ ਕੰਟਰੋਲ ਹੋ ਜਾਊਗਾ।
ਠੀਕ ਹੈ।
ਸਰ, ਇਹ ਅੱਗ ਲੱਗੀ ਕਦੋਂ ਹੈ?
ਇਹ ਤਕਰੀਬਨ ਪੰਦਰਾਂ ਮਿੰਟ ਪਹਿਲਾਂ ਪਤਾ ਲੱਗਿਆ ਮੈਨੂੰ ਔਰ ਇੱਥੇ ਆ ਕੇ ਮੌਕੇ ਦੇਖਿਆ ਤਾਂ ਅ, ਦੱਸਿਆ ਗਿਆ, ਜਿਵੇਂ ਲੋਕਾਂ ਨੇ ਦੱਸਿਆ ਕਿ ਅੱਧਾ ਘੰਟਾ ਪਹਿਲਾਂ ਅੱਗ ਲੱਗੀ ਹੈ।
ਕਿਹੜਾ ਇਲਾਕਾ ਹੈ ਸਰ?
ਇਹ Shakti Nagar ਦਾਦਾ ਮੋਟਰ ਦਾ ਏਰੀਆ ਹੈ ਔਰ ਇਹ ਹੋਜਰੀ ਵੇਸਟ ਦਾ ਗੋਡਾਊਨ ਸੀਗਾ, ਯਾਨੀ ਕਿ ਬਹੁਤ ਅ, ਪੱਧਰ ਤੇ ਮਾਲ ਲੱਗਿਆ ਹੋਇਆ ਸੀਗਾ ਤੇ ਸਾਰਾ ਮਾਲ ਯਾਨੀ ਕਿ ਖਤਮ ਹੋ ਗਿਆ। ਬਹੁਤ ਵੱਡਾ ਨੁਕਸਾਨ ਹੈ ਜਦੋਂ ਵੀ ਹੋਇਆ।
ਕਿਸੇ ਦੀ ਜਾਨ।
ਨਹੀਂ, ਹਜੇ ਕੋਈ ਜਾਨ ਦਾ ਨੁਕਸਾਨ ਤਾਂ ਨਹੀਂ ਹੈ, ਪਰ ਮਾਲ ਦਾ ਹੀ ਨੁਕਸਾਨ ਹੈ। ਔਰ ਲੋਕਾਂ ਨੇ ਮਤਲਬ ਕਿ ਗੱਡੀਆਂ ਇੱਧਰ ਉੱਧਰ ਮੌਕੇ ਤੇ ਆ ਕੇ ਬਚਾਈਆਂ, ਨਹੀਂ ਤਾਂ ਗੱਡੀਆਂ ਨੂੰ ਵੀ ਅੱਗ ਪੈ ਜਾਣੀ ਸੀ। ਔਰ ਪਿਛਲੀ ਜਿਹੜੀ ਬਿਲਡਿੰਗ ਹੈ, ਉਹਨਾਂ ਨੂੰ ਖਤਰਾ ਵਾ ਇਸ ਟਾਈਮ ਦਾ, ਮਤਲਬ ਕਿ ਹਜੇ ਕੰਟਰੋਲ ਨਹੀਂ ਹੈ। ਤੇ ਜੇ ਜਲਦ ਕੰਟਰੋਲ ਹੋ ਜਾਂਦੀ ਹੈ ਤਾਂ ਪਿਛਲੀ ਬਿਲਡਿੰਗ ਬਚ ਸਕਦੀ ਹੈ।
ਕੋਈ ਕੰਮ ਕਰ ਰਿਹਾ ਸੀ ਜਾਂ ਗੋਡਾਊਨ ਦੇ ਵਿੱਚ ਉੱਦਾਂ ਹੀ?
ਨਹੀਂ, ਇਹ ਗੋਡਾਊਨ ਸੀ ਤੇ ਗੋਡਾਊਨ ਸੀ, ਇਹ ਹੋਜਰੀ ਵੇਸਟ ਦਾ ਗੋਡਾਊਨ ਸੀ, ਹੋਜਰੀ ਵੇਸਟ ਦੇ ਗੋਡਾਊਨ ਨੂੰ ਅੱਗ ਲੱਗੀ ਹੈ ਜੀ।
ਹਰੇਕ ਸਾਲ ਇਦਾਂ ਹੁੰਦਾ, ਇਹ ਨਵਾਂ ਨਹੀਂ ਹੋਇਆ ਅੱਜ, ਹਰੇਕ ਸਾਲ ਇਦਾਂ ਹੁੰਦਾ। ਜਦੋਂ ਇਹ ਬੰਦਾ ਮਾਲ ਇਕੱਠਾ ਕਰ ਲੈਂਦਾ, ਮਾਲ ਇਕੱਠਾ ਕਰਨ ਤੋਂ ਬਾਅਦ ਵਿੱਚ ਸਵੇਰ ਦਾ ਇੱਥੇ ਬੈਠਾ ਬੰਦਾ ਇੱਥੇ ਸਿਰਫ ਇੱਕ ਪੰਜ ਮਿੰਟ ਲਈ ਖੱਬੇ ਸੱਜੇ ਹੋਇਆ ਤੇ ਕਿਸੇ ਬੰਦੇ ਨੇ ਸ਼ਰਾਰਤ ਕੀਤੀ ਹੈ।
ਇੱਧਰ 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 ਕੈਮਰੇ ਵਾਲ।
ਸਿਰਫ ਇੱਕ ਪੰਜ ਮਿੰਟ ਦੇ ਵਿੱਚ, ਪੰਜਾਂ ਮਿੰਟਾਂ ਦੇ ਵਿੱਚ ਬੰਦੇ ਨੇ ਫੋਨ ਸੁਣਦਾ ਬਾਹਰ ਚਲਿਆ ਗਿਆ ਤੇ ਕਿਸੇ ਨੇ ਸ਼ਰਾਰਤ ਕੀਤੀ ਹੈ ਤਾਂ ਖੋਹ ਦਾ ਕੰਮ, ਖੋਹ ਨੂੰ ਅੱਗ ਪੈਂਦੀ ਹੈ ਪੈਟਰੋਲ ਵਾਂਗੂ, ਪੈਟਰੋਲ ਵਾਂਗੂ ਅੱਗ ਪੈਂਦੀ ਹੈ ਇਹਨੂੰ। ਇਹ ਜਾਣ ਬੁੱਝ ਕੇ ਸ਼ਰਾਰਤ ਕਰਕੇ ਨਾ ਬੰਦੇ ਦਾ ਜਾਣੀ ਕਿ ਨੁਕਸਾਨ ਕਰ ਰਿਹਾ ਕੋਈ ਬੰਦਾ।
ਤੁਸੀਂ ਮੌਕੇ ਤੇ ਸੀਗੇ?
ਮੌਕੇ ਤੇ ਨਹੀਂ ਸੀ, ਜਿਹੜਾ ਬੰਦਾ ਮੌਕੇ ਤੇ ਸੀ ਉਹ ਦੱਸ ਰਿਹਾ, ਕਹਿੰਦਾ ਮੈਂ ਤਾਂ ਪੰਜ ਮਿੰਟ ਵਾਸਤੇ ਫੋਨ ਲੈ ਸੁਣਨ ਵਾਸਤੇ ਖੱਬੇ ਸੱਜੇ ਹੋਇਆ ਤੇ ਜਦੋਂ ਮੈਂ ਪੰਜਾਂ ਮਿੰਟਾਂ ਬਾਅਦ ਆ ਕੇ ਦੇਖਿਆ ਤੇ ਇੱਥੇ ਅੱਗ ਲੱਗੀ ਹੋਈ ਆ। ਅੱਗੇ ਵੀ ਹਰੇਕ ਸਾਲ ਹੁੰਦੀ ਹੈ, ਹਰੇਕ ਸਾਲ ਬੰਦਾ ਜਾਣ ਬੁੱਝ ਕੇ ਕੋਈ ਸ਼ਰਾਰਤ ਕਰਦਾ ਬੰਦਾ। ਮੈਂ ਉਹਨਾਂ ਨੂੰ ਕਿਹਾ ਵੀ ਇਨਕੁਆਇਰੀ ਕਰੋ ਬੰਦਾ ਕੌਣ ਆ ਉਹ ਜਿਹੜਾ ਲੱਖ ਲੱਖਾਂ ਲੱਗਦੀ ਆ ਅੱਗ।
ਮਤਲਬ ਕਿ ਅੱਗ ਲੱਗਦੀ ਲੱਗਦੀ
ਪਹਿਲਾਂ ਦੀਵਾਲੀ ਤੇ ਵੀ ਲੱਗੀ ਸੀ, ਦੀਵਾਲੀ ਤੇ ਕਹਿਤਾ ਵੀ ਚਲੋ ਵੀ ਉਹ ਪਟਾਕੇ ਪਟੂਕੇ ਹੋ ਗਏ, ਉਸ ਤੋਂ ਪਿਛਲੀ ਵਾਰੀ ਵੀ ਲੱਗੀ ਸੀ, ਹੁਣ ਫੇਰ ਉਹੀ ਕੰਮ ਹੋਇਆ। ਉਹ ਬੰਦੇ ਨੇ ਮਾਲ ਇਕੱਠਾ ਕੀਤਾ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਇਸ ਵੇਲੇ, ਜਿਨ੍ਹਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਇਸ ਵੇਲੇ, ਠੀਕ ਨਹੀਂ? ਪਰ ਫੇਰ ਵੀ ਅਸੀਂ ਕਹਿੰਦੇ ਵੀ ਜਿਹੜੇ ਆਪਣੇ ਆਲੇ ਦੁਆਲੇ ਸਾਥੀ ਖੜੇ ਆ, ਇਹਨਾਂ ਦੇ ਸ਼ਾਬਾਸ਼ ਆ ਜਿਨ੍ਹਾਂ ਨੇ ਫਿਰ ਵੀ ਨੱਠ ਭੱਜ ਕੇ ਜਿੰਨਾ ਵੀ ਬਚਾਅ ਹੋਇਆ ਇਹਨਾਂ ਦਾ ਕੀਤਾ। ਆ ਗੱਡੀ ਭਰੀ ਪਈ ਖੜੀ ਆ ਮਾਲ ਦੀ, ਜਿੰਨਾ ਕੁ ਬਚਾਅ ਹੋਇਆ ਇਹਨਾਂ ਨੇ ਕੀਤਾ ਇਹਨਾਂ ਦਾ, ਠੀਕ ਨਹੀਂ? ਤੇ ਇਹ ਜਾਣ ਕੇ ਸ਼ਰਾਰਤਾਂ ਕਰਦੇ ਆ ਬੰਦੇ, ਜਾਣ ਬੁੱਝ ਕੇ ਸ਼ਰਾਰਤਾਂ ਕਰਦੇ ਆ। ਕੋਲ ਪੀਰ ਬਾਬਾ ਜੀ ਦਾ ਦਰਬਾਰ ਆ, ਲੋਕਾਂ ਨੂੰ ਇਹ ਕੰਮ ਕਰਨ ਲੱਗਿਆਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਮਾੜੀ ਮੋਟੀ ਸ਼ਰਮ ਕਰਨ ਤੇ ਪੀਰਾਂ ਦਾ ਦਰਬਾਰ ਆ ਮੂਹਰੇ, ਉਹਦਾ ਦੀਵਾਰ ਸਾਂਝੀ ਆ, ਕੋਈ ਵੀ ਨੁਕਸਾਨ ਹੋ ਸਕਦਾ। ਅਜੇ ਸਭ ਤੋਂ ਵੱਡੀ ਗੱਲ ਇਹ ਆ ਵੀ ਬਚਾਅ ਹੋਇਆ ਇਸ ਕਰਕੇ ਵੀ ਅੰਦਰ ਕੋਈ ਗੈਸ ਵਾਲਾ ਸਿਲੰਡਰ ਹੈ ਨਹੀਂ ਪਿਆ ਅੰਦਰ, ਨਹੀਂ ਤਾਂ ਸਿਲੰਡਰ ਇੱਥੇ ਪਿਆ ਹੁੰਦਾ, ਰੋਟੀ ਪਾਣੀ ਇੱਥੇ ਬਣਾਉਂਦੇ ਆ। ਉਹ ਕੁਦਰਤੀ ਅੱਜ ਸਿਲੰਡਰ ਵੀ ਹੈ ਨਹੀਂਗਾ ਅੰਦਰ, ਤੇ ਨਹੀਂ ਤਾਂ ਕੋਈ ਸਿਲੰਡਰ ਫਟ ਜਾਂਦਾ, ਕਿੰਨੀ ਦੁਨੀਆ ਖੜੀ ਹੈ, ਕਿਸੇ ਦਾ ਨੁਕਸਾਨ ਹੋ ਸਕਦਾ ਸੀਗਾ। ਠੀਕ ਹੈ, ਧੰਨਵਾਦ।
हाँ जी, क्या नाम है?
क्या नाम क्या है?
ਮੇਰਾ ਮੁਹੰਮਦ ਅਹਿਸਾਨ ਹੈ ਜੀ।
क्या हादसा कैसे हुआ कोई?
अच्छा, ਐਸਾ ਹੈ, ਸਵੇਰੇ ਮੈਂ ਆਪਣੇ ਘਰੋਂ ਸੱਤ ਵਜੇ ਆਇਆ, ਆ ਕੇ ਆਪਣੇ ਕਬੂਤਰ ਬੱਕਰੀਆਂ ਸਾਰੀ ਮੈਂ ਬਾਹਰ ਖੋਲ੍ਹਿਆ, ਆ ਕੇ ਸਭ ਕੁਝ ਸਹੀ ਸੀ। ਮੈਂ ਤਕਰੀਬਨ ਕੋਈ ਨੌ ਕੁ ਵਜੇ ਇੱਥੋਂ ਦੀ ਗਿਆ, ਆਉਣ ਤੋਂ ਬਾਅਦ ਮੈਨੂੰ ਇੱਥੇ ਦੇਖਿਆ, ਫੋਨ ਆਇਆ, ਮੈਨੂੰ ਕਹਿੰਦਾ ਬਈ ਅੱਗ ਲੱਗੀ ਗੋਦਾਮ 'ਚ। ਸਿਰਫ ਪੰਜ ਮਿੰਟ ਦੇ ਅੰਦਰ ਕਿਸੇ ਨੇ ਮੇਰੇ ਗੋਦਾਮ 'ਚ ਅੱਗ ਲਾ ਦਿੱਤੀ, ਮੇਰਾ ਕੁਝ ਨਹੀਂ ਬਚਿਆ ਜੀ। ਮੇਰਾ ਬਹੁਤ ਬੁਰਾ ਹਾਲ, ਕਿਤਨੇ ਮੇਰਾ ਨੁਕਸਾਨ ਹੋ ਗਿਆ, ਸਾਰਾ ਮਾਲ ਜਲ ਕੇ ਰਾਖ ਹੋ ਗਿਆ ਜੀ।
नहीं, कुछ पता लग पाया किसने आग लगाई?
ਹਾਲੇ ਜੀ ਮੈਨੂੰ ਕੁਝ ਨਹੀਂ ਪਤਾ, ਮੇਰੇ ਗੋਦਾਮ 'ਚ ਕਿਹਨੇ ਅੱਗ ਲਾਈ, ਕੀ ਕੀਤਾ, ਕੁਝ ਨਹੀਂ ਪਤਾ ਜੀ ਇਸ ਬਾਰੇ ਮੈਨੂੰ।
सी सी टी वी कैमरा लगा हुआ आपके गोदाम?
ਕੈਮਰੇ ਲੱਗੇ ਆ, ਦੋ ਤਿੰਨ ਲੱਗੇ ਸਾਹਮਣੇ, ਚੌਹਾਨ ਦੇ ਲੱਗੇ ਸਾਹਮਣੇ, ਕ੍ਰਿਸ਼ਨਾ ਕਾਰ ਬਾਜ਼ਾਰ 'ਚ ਲੱਗੇ ਆ ਜੀ, ਸਭ ਲੱਗੇ।
अच्छा जी।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਮੇਰਾ ਤੁਹਾਡੇ ਸਾਹਮਣੇ ਹੀ ਹੈ, ਮੈਂ ਹੁਣ ਤੁਹਾਨੂੰ ਕੀ ਦੱਸਾਂ। ਠੀਕ ਹੈ ਜੀ। ਹੁਣ ਹੀ ਮੈਂ ਦਿੱਲੀ ਤੋਂ ਗੱਡੀ ਮੰਗਾਈ ਸੀ, ਸਾਰਿਆਂ ਨੂੰ ਪਤਾ, ਪੌਣੇ ਤਿੰਨ ਲੱਖ ਦੀ ਮੇਰਾ ਉਹ ਮਾਲ ਆਇਆ, ਉਹ ਜੋ ਇੱਕ ਰੁਪਏ।
ਪਿਆ ਨਹੀਂ ਮੈਂ ਵੇਚਿਆ। ਮੇਰੇ ਘਰ ਗੱਡੀਆਂ ਦਾ ਕਾਰਾਂ ਦਾ ਕੰਮ ਹੈ। ਮੇਰੇ ਡਾਕੂਮੈਂਟ ਸਾਰੇ ਅੰਦਰ ਪਏ ਹੈ ਗੱਡੀਆਂ ਦੇ, ਮੇਰੇ ਸਭ ਫਰੀ ਸਭ ਸਮਾਨ ਮੇਰਾ ਅੰਦਰ ਪਿਆ, ਸਾਰਾ ਡਾਕੂਮੈਂਟ ਸਾਰਾ ਮੇਰੀ ਸਾਡੇ ਸਾਹਮਣੇ ਹੀ। ਸਾਰਿਆਂ ਨੂੰ ਪਤਾ ਹੀ ਮੈਂ ਝੂਠ ਬੋਲਦਾ ਕਿੰਨਾ ਮੇਰਾ ਮਾਲ ਪਿਆ ਕੀ ਹੈ। ਸਾਰੇ ਤੇ ਕੰਮ ਕਰਦੇ ਹੀ ਹੈ ਜੀ। ਮੈਂ ਕਿਸੇ ਦੇ ਥੋੜੀ ਮੈਂ ਆਪਣਾ ਕਿਸੇ ਨੂੰ ਦੱਸਦਾ। ਮੇਰਾ ਤਾਂ ਕੁਝ ਨਹੀਂ ਬਚਿਆ ਹਾਲੇ ਜੀ, ਮੇਰਾ ਕੁਝ ਨਹੀਂ ਬਚਿਆ, ਸਾਰਾ ਕੁਝ ਨੁਕਸਾਨ ਹੋ ਗਿਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕਿਸ ਤਰੀਕੇ ਦੀ ਆਸ ਉਮੀਦ ਰੱਖਦੇ ਆ ਜੀ?
ਪ੍ਰਸ਼ਾਸਨ ਤੇ ਕੀ ਮਸਲਾ ਹੈ ਜੀ? ਜਿਹਨੇ ਕੋਈ ਗਲਤੀ ਲਾਈ ਹੈ, ਕੋਈ ਫੜਿਆ ਜਾ, ਰੱਬ ਉਹਨੂੰ ਸਜ਼ਾ ਦੇਊਗਾ। ਹੁਣ ਮੈਂ ਕੀ ਦਿਵਾਵਾਂ ਜੀ? ਇਹ ਪ੍ਰਸ਼ਾਸਨ ਦੇਊਗਾ, ਮੇਰੇ ਹੱਥ 'ਚ ਕੀ ਹੈ ਜੇ ਮੈਂ ਕਿਸੇ ਨੂੰ ਸਜ਼ਾ ਦੇਊਂਗਾ ਜੀ? ਮੇਰੇ ਪੱਲੇ ਤੇ ਛੱਡਿਆ ਹੀ ਕੁਝ ਨਹੀਂ ਕਿਸੇ ਨੇ, ਜੇ ਮੈਂ ਕਿਸੇ ਨੂੰ ਸਜ਼ਾ ਦੇਊਂਗਾ ਜੀ। ਮੇਰਾ ਤਾਂ ਕੁਝ ਹੈ ਹੀ ਨਹੀਂ ਕੁਝ ਮੇਰੇ ਪੱਲੇ ਤਾਂ।
ये मेरे पास ही बैठा था आग लगने से पाँच मिनट पहले। अब वहाँ से फिर ही इसमें फ़ोन गया, ये इधर आया कि तुम्हारे गोदाम से आग लग गई। फिर मेरे को बच्चा गया, अब तुम्हारे गोदाम में आग लग गई है, सामान भी जा लिया।
ऐसा कोई मार लेगा चेत ले किसी की दुश्मनी होता मैं करते किसी के साथ में भाई, किसी के साथ में दुश्मनी नहीं कोई करता भाई।
तो मैं आया इधर, देखा सारा ही सुहा होया पड़ा है।
किसी को मेरे दिल में कोई मार लो मुझे चेत लगता कोई और मेरे जान बोले तो मेरा माल देख कर कोई
तो क्या कह सकते हैं, किसने आग लगाई, कैसे लगी। अब जब देखते तो बताते भी किसी को।
ये
अब
दुश्मनी तो करता बड़े भाई, किसी की मार
शरारत ही है किसी की भी की?
आज इस बिना शरारत के तो है नहीं है।
जोड़ में भी
अच्छा अच्छा, पहले भी आग लगी थी?
चौथी बार आग लगी इसका, दो बारी तो इधर ही लगी, तीजी बारी, दो बारी तो यहीं पर लगी, एक बारी गुलाबी बाग में लगी थी वहाँ पर
कोई मेरे से गलती हुई, कोई मुझे मार लेता, चेत लेता भाई, मुझे अंदर करवा देता, पर मेरे ऐसा
अच्छा, अब
जी।
नुकसान ना भाई कोई करता जैसा मेरा करा नुकसान
आपकी क्या मांग है प्रशासन से?
अब हम क्या मांग करते हैं प्रशासन प्रशासन से तो अपने आप देखो जी वो कैसे करना है, हम क्या बता सकते हैं इस।
उसका भला करे, अल्लाह देगा। मैंने किसी के लिए बुरा करा कोई मुझे।
ਅ, ਗੋਦਾਮ ਦੇ ਮਾਲਕ ਨੇ ਉਹਨਾਂ ਵੱਲੋਂ ਗੱਲ ਆਖੀ ਗਈ ਹੈ ਕਿ ਤਿੰਨ ਤੋਂ ਚਾਰ ਲੱਖ ਦਾ ਜਿਹੜਾ ਅ, ਨੇੜੇ ਤੇੜੇ ਜਿਹੜਾ ਉਹਨਾਂ ਨੂੰ ਨੁਕਸਾਨ ਹੋਇਆ ਹੈ ਤੇ ਬਾਕੀ ਜਿਹੜਾ ਜਾਂਚ ਦਾ ਵਿਸ਼ਾ ਹੈ ਕਿ ਅੱਗ ਲੱਗਣ ਦਾ ਕਾਰਨ ਕੀ। ਦੇਖਦੇ ਰਹੋ Ludhiana live, camera person ਹਨੀ ਦੇ ਨਾਲ ਮੈਂ ਅਮਿਤ।